Jagbani TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਬੜੇ ਲੰਮੇ ਸਮੇਂ ਤੋਂ ਇਹਨਾਂ ਤਰੀਕਾਂ ਦਾ ਇੰਤਜ਼ਾਰ ਕਰ ਰਹੇ ਸੀ ਲੋਕ ਕਿ ਕਦੋਂ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ, ਕਦੋਂ ਵੋਟਾਂ ਪੈਣਗੀਆਂ ਔਰ ਕਦੋਂ ਨਵੇਂ ਐਮਸੀ ਜਿਹੜੇ ਹੈ ਉਹ ਬਣਨਗੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੰਜਾਬ ਇਲੈਕਸ਼ਨ ਕਮਿਸ਼ਨ ਨੇ ਚੋਣਾਂ ਦਾ ਐਲਾਨ ਕਰ ਦਿੱਤਾ ਹੈ। ਪੰਜ ਨਗਰ ਨਿਗਮ ਚੋਣਾਂ ਪੈਂਡਿੰਗ ਨੇ ਔਰ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਪੈਂਡਿੰਗ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਈਵੀਐਮ ਮਸ਼ੀਨਾਂ ਰਾਹੀਂ ਵੋਟਾਂ ਜਿਹੜੀਆਂ ਨੇ ਉਹ ਪੈਣਗੀਆਂ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਸਮਾਂ ਜਿਹੜਾ ਆ ਉਹ ਦੱਸਿਆ ਗਿਆ ਹੈ। ਜਲੰਧਰ, ਫਗਵਾੜਾ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਨਗਰ ਨਿਗਮ ਚੋਣਾਂ ਨੇ ਉਹ ਹੋਣਗੀਆਂ। ਪੰਜ ਨਗਰ ਨਿਗਮ ਚੋਣਾਂ ਪੈਂਡਿੰਗ ਨੇ ਔਰ ਨਗਰ ਪੰਚਾਇਤ ਦੀਆਂ ਚੋਣਾਂ ਵੀ ਨਾਲ ਹੋਣਗੀਆਂ, ਐਮਸੀ ਦੀਆਂ ਚੋਣਾਂ ਵੀ, ਔਰ 21 ਦਸੰਬਰ ਨੂੰ ਇਹ ਵੋਟਾਂ ਪੈਣਗੀਆਂ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, 21 ਦਸੰਬਰ ਦਾ ਸਮਾਂ ਰੱਖਿਆ ਗਿਆ ਹੈ। 21 ਦਸੰਬਰ ਨੂੰ ਵੋਟਾਂ ਪੈਣਗੀਆਂ, ਦਿਨ ਤੈਅ ਕਰ ਦਿੱਤਾ ਗਿਆ ਹੈ। 21 ਦਸੰਬਰ ਨੂੰ ਪੰਜ ਨਗਰ ਨਿਗਮ ਚੋਣਾਂ ਪੈਂਡਿੰਗ ਨੇ ਔਰ ਇਹ ਨਗਰ ਨਿਗਮ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ। ਔਰ ਕੱਲ ਤੋਂ ਨੋਟੀਫਿਕੇਸ਼ਨ ਜਿਹੜਾ ਆ 9 ਤੋਂ ਲੈ ਕੇ 12 ਤੱਕ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਨੋਮੀਨੇਸ਼ਨਸ ਨੇ ਉਹ ਭਰੀਆਂ ਜਾਣਗੀਆਂ। ਨੋਮੀਨੇਸ਼ਨ ਦਾ ਸਮਾਂ ਵੀ ਦੱਸਿਆ ਗਿਆ, ਤੁਸੀਂ ਕਿੰਨੇ ਤੋਂ ਕਿੰਨੇ ਨੋਮੀਨੇਸ਼ਨ ਫਿਲ ਕਰ ਸਕਦੇ ਹੋ। 9 ਦਸੰਬਰ ਤੋਂ ਲੈ ਕੇ ਤੇ 12 ਦਸੰਬਰ ਤੱਕ ਜਿਹੜਾ ਨੋਟੀਫਿਕੇਸ਼ਨ ਹੈ ਉਹ ਇਹ ਹੈ ਕਿ ਤੁਸੀਂ ਨੋਮੀਨੇਸ਼ਨ ਆਪਣੀ ਫਾਈਲ ਕਰ ਸਕਦੇ ਹੋ। ਜਿਨ੍ਹਾਂ ਜਿਨ੍ਹਾਂ ਉਮੀਦਵਾਰਾਂ ਨੇ ਵੀ ਐਮਸੀ ਦੀ ਇਲੈਕਸ਼ਨ ਦੇ ਵਿੱਚ ਖੜੇ ਹੋਣਾ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਆਪਣੀ ਉਮੀਦਵਾਰੀ ਦਾਖਲ ਕਰਨੀ ਹੈ, ਤਾਂ ਉਹਨਾਂ ਦਾ ਸਮਾਂ ਹੈ 9 ਦਸੰਬਰ ਤੋਂ ਲੈ ਕੇ 12 ਦਸੰਬਰ ਤੱਕ ਤੁਸੀਂ ਆਪਣੀ ਫਾਈਲ ਜਿਹੜੀ ਹੈ ਉਹ ਨੋਮੀਨੇਸ਼ਨ ਕਰ ਸਕਦੇ ਹੋ। ਔਰ ਜੇਕਰ ਤੁਸੀਂ ਉਮੀਦਵਾਰੀ ਵਾਪਸ ਲੈਣਾ ਚਾਹੁੰਦੇ ਹੋ, ਨੋਮੀਨੇਸ਼ਨ ਵਾਪਸ ਲੈਣੀ ਹੈ, ਤਾਂ ਉਹਦੇ ਵਾਸਤੇ 14 ਦਸੰਬਰ ਦਾ ਦਿਨ ਦਿੱਤਾ ਗਿਆ। 14 ਦਸੰਬਰ ਤੱਕ ਤੁਸੀਂ ਆਪਣੀ ਨੋਮੀਨੇਸ਼ਨਸ ਜਿਹੜੀਆਂ ਨੇ ਉਹ ਵਾਪਸ ਲੈ ਸਕਦੇ ਹੋ। ਔਰ 21 ਦਸੰਬਰ ਨੂੰ ਵੋਟਾਂ ਪੈਣਗੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ, 21 ਦਸੰਬਰ ਨੂੰ ਵੋਟਾਂ ਪੈਣਗੀਆਂ। ਪਰ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ, ਐਕਸਪੈਂਡੀਚਰ ਦੀ ਗੱਲ ਕਰਦੇ ਹਾਂ, ਖਰਚਾ ਤੁਸੀਂ ਦੇਖਿਆ ਹੈ, ਚਾਹੇ ਉਹ ਅਸੈਂਬਲੀ ਦੀ ਇਲੈਕਸ਼ਨ ਹੋਵੇ, ਚਾਹੇ ਕਿ ਉਹ ਪੰਚਾਇਤੀ ਇਲੈਕਸ਼ਨਾਂ ਕਿਉਂ ਨਾ ਹੋਣ, ਸਰਪੰਚੀ ਦੀਆਂ, ਉਹਦੇ ਵਿੱਚ ਖਰਚਾ ਬਹੁਤ ਕੀਤਾ ਜਾਂਦਾ। ਹਾਲਾਂਕਿ ਸਮੇਂ ਸਿਰ ਪੰਜਾਬ ਇਲੈਕਸ਼ਨ ਕਮਿਸ਼ਨ ਇਹ ਹਦਾਇਤਾਂ ਦਿੰਦੀ ਹੈ ਕਿ ਇੰਨਾ ਹੀ ਖਰਚਾ ਕੀਤਾ ਜਾ ਸਕਦਾ ਹੈ ਜਾਂ ਇੰਨਾ ਹੀ ਖਰਚਾ ਹੋਣਾ ਚਾਹੀਦਾ ਹੈ, ਔਰ ਇਸ ਦੇ ਵਾਸਤੇ ਵੀ ਇੱਕ ਬਕਾਇਦਾ ਸ਼ਡਿਊਲ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਐਮਸੀ ਚੋਣਾਂ ਦੇ ਵਾਸਤੇ ਐਮਸੀ ਜਿਹੜਾ ਆ ਉਹ 4 ਲੱਖ ਰੁਪਏ ਤੱਕ ਦਾ ਖਰਚਾ ਕਰ ਸਕਦਾ ਹੈ। ਔਰ ਇਸ ਦੇ ਨਾਲ ਹੀ ਜਿਹੜਾ ਕਲਾਸ 1 ਦਾ ਦਰਜਾ ਹੈ, ਕਲਾਸ 1 ਦੇ ਵਿੱਚ ਕਿੰਨਾ ਖਰਚਾ ਹੋ ਸਕਦਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਧਿਆਨ ਰੱਖਣ ਯੋਗ ਗੱਲਾਂ ਨੇ। ਕਲਾਸ 2 ਦੇ ਵਿੱਚ 2,30,000 ਹੈ ਔਰ ਕਲਾਸ 1 ਦੇ ਵਿੱਚ 3,60,000 ਤੱਕ ਖਰਚਾ ਕਰ ਸਕਦੇ ਹੋ। ਯਾਨੀ ਕਿ ਐਮਸੀ ਵਾਸਤੇ 4 ਲੱਖ, ਕਲਾਸ 1 ਦੇ ਵਿੱਚ 3,60,000 ਰੁਪਈਆ, ਕਲਾਸ 2 ਦੇ ਵਿੱਚ 2,30,000 ਰੁਪਈਆ ਔਰ ਕਲਾਸ 3 ਦੇ ਵਿੱਚ 2 ਲੱਖ ਰੁਪਏ ਦਾ ਖਰਚ ਤੁਸੀਂ ਐਮਸੀ ਚੋਣਾਂ ਦੇ ਵਿੱਚ ਕਰ ਸਕਦੇ ਹੋ। ਔਰ ਨਗਰ ਪੰਚਾਇਤ ਦੀਆਂ ਚੋਣਾਂ ਦੇ ਵਿੱਚ 1,40,000 ਤੱਕ ਦਾ ਖਰਚ ਜਿਹੜਾ ਆ ਉਹ ਤੁਸੀਂ ਕਰ ਸਕਦੇ ਹੋ। ਈਵੀਐਮ ਰਾਹੀਂ ਹੀ ਵੋਟਾਂ ਜਿਹੜੀਆਂ ਨੇ ਉਹ ਪੈਣਗੀਆਂ, ਈਵੀਐਮ ਰਾਹੀਂ ਵੋਟਾਂ ਪੈਣਗੀਆਂ। 9 ਦਸੰਬਰ ਤੋਂ ਲੈ ਕੇ 12 ਦਸੰਬਰ ਤੱਕ ਤੁਸੀਂ ਨੋਮੀਨੇਸ਼ਨਸ ਭਰ ਸਕਦੇ ਹੋ। ਜਿਨ੍ਹਾਂ ਨੇ ਵੀ ਐਮਸੀ ਇਲੈਕਸ਼ਨ ਦੇ ਵਿੱਚ ਜਾਂ ਨਗਰ ਪੰਚਾਇਤਾਂ ਦੇ ਵਿੱਚ ਖੜੇ ਹੋਣਾ ਹੈ ਤਾਂ ਉਹ ਆਪਣੀ ਫਾਈਲ ਜਿਹੜੀ ਹੈ ਉਹ ਭਰ ਸਕਦੇ ਨੇ, ਨੋਮੀਨੇਸ਼ਨ ਕਰਵਾ ਸਕਦੇ ਨੇ। 9 ਦਸੰਬਰ ਤੋਂ ਲੈ ਕੇ 12 ਦਸੰਬਰ ਤੱਕ ਦਾ ਸਮਾਂ ਹੈ ਔਰ 14 ਦਸੰਬਰ ਆਖਰੀ ਮਿਤੀ ਹੈ। ਇਸ ਦਿਨ ਤੁਸੀਂ ਆਪਣੀ ਨੋਮੀਨੇਸ਼ਨ ਜਿਹੜੀ ਹੈ ਉਹ ਵਾਪਸ ਲੈ ਸਕਦੇ ਹੋ। 21 ਦਸੰਬਰ ਨੂੰ ਵੋਟਾਂ ਪੈਣਗੀਆਂ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਸਮਾਂ ਜਿਹੜਾ ਆ ਉਹ ਦਿੱਤਾ ਗਿਆ। 7 ਤੋਂ 4 ਤੱਕ ਵੋਟਾਂ ਪੈਂਦੀਆਂ ਰਹਿਣਗੀਆਂ ਔਰ ਈਵੀਐਮ ਰਾਹੀਂ ਵੋਟਾਂ ਪੈਣਗੀਆਂ। ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਕੋਡ ਆਫ ਕੰਡਕਟ ਵੀ ਲੱਗ ਚੁੱਕਿਆ ਹੈ। ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ, ਨਗਰ ਨਿਗਮ ਜਿਹੜੀਆਂ ਚੋਣਾਂ ਸੀਗੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ, ਪੰਜ ਨਗਰ ਨਿਗਮ ਦੀਆਂ ਚੋਣਾਂ ਪੈਂਡਿੰਗ ਸੀ। ਜਲੰਧਰ, ਫਗਵਾੜਾ, ਲੁਧਿਆਣਾ, ਪਟਿਆਲਾ ਤੇ ਅੰਮ੍ਰਿਤਸਰ, ਇਹਨਾਂ ਪੰਜਾਂ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਹੋਣ ਜਾ ਰਹੀਆਂ ਨੇ। 21 ਦਸੰਬਰ ਦਾ ਸਮਾਂ ਦੇ ਦਿੱਤਾ ਗਿਆ ਹੈ ਔਰ ਖਰਚਾ ਵੀ ਬਕਾਇਦਾ ਦੱਸਿਆ ਗਿਆ ਹੈ ਕਿ ਐਮਸੀ ਇਲੈਕਸ਼ਨ ਦੇ ਵਿੱਚ 4 ਲੱਖ ਦਾ ਐਮਸੀ ਖਰਚਾ ਕਰ ਸਕਦਾ ਹੈ, ਕਲਾਸ 1 ਦੇ ਵਿੱਚ 3,60,000 ਰੁਪਏ, ਕਲਾਸ 2 ਦੇ ਵਿੱਚ 2,30,000 ਰੁਪਏ ਤੇ ਕਲਾਸ 3 ਦੇ ਵਿੱਚ 2 ਲੱਖ ਰੁਪਈਆ ਔਰ ਨਗਰ ਪੰਚਾਇਤ ਦੇ ਵਿੱਚ ਖਰਚਾ ਜਿਹੜਾ ਆ ਤੁਸੀਂ 1,40,000 ਤੱਕ ਦਾ ਕਰ ਸਕਦੇ ਹੋ। ਤਾਂ ਵੱਡੀ ਖਬਰ ਹੈ, ਨਗਰ ਨਿਗਮ ਪੰਚਾਇਤ ਚੋਣਾਂ ਨੂੰ ਲੈ ਕੇ ਐਲਾਨ ਹੋ ਚੁੱਕਿਆ ਹੈ। ਤਰੀਕ ਦਾ ਐਲਾਨ ਪੰਜਾਬ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਰ ਦਿੱਤਾ ਗਿਆ। 21 ਦਸੰਬਰ ਨੂੰ ਵੋਟਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਪੈਣਗੀਆਂ। ਪੈਂਡਿੰਗ ਨੇ ਔਰ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਨਗਰ ਨਿਗਮ ਚੋਣਾਂ ਪੈਂਡਿੰਗ ਨੇ ਉਹ ਵੀ ਤੁਹਾਨੂੰ ਦੱਸਾਂਗੇ। ਈਵੀਐਮ ਮਸ਼ੀਨਾਂ ਰਾਹੀਂ ਵੋਟਾਂ ਜਿਹੜੀਆਂ ਨੇ ਉਹ ਪੈਣਗੀਆਂ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਦਾ ਸਮਾਂ ਜਿਹੜਾ ਆ ਉਹ ਦੱਸਿਆ ਗਿਆ ਹੈ। ਜਲੰਧਰ, ਫਗਵਾੜਾ, ਅੰਮ੍ਰਿਤਸਰ, ਲੁਧਿਆਣਾ, ਇਹਨਾਂ ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਨਗਰ ਨਿਗਮ ਚੋਣਾਂ ਨੇ ਉਹ ਹੋਣਗੀਆਂ। ਪੰਜ ਨਗਰ ਨਿਗਮ ਚੋਣਾਂ ਪੈਂਡਿੰਗ ਨੇ ਔਰ ਨਗਰ ਪੰਚਾਇਤ ਦੀਆਂ ਚੋਣਾਂ ਵੀ ਨਾਲ ਹੋਣਗੀਆਂ, ਐਮਸੀ ਦੀਆਂ ਚੋਣਾਂ ਵੀ, ਔਰ 21 ਦਸੰਬਰ ਨੂੰ ਇਹ ਵੋਟਾਂ ਪੈਣਗੀਆਂ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, 21 ਦਸੰਬਰ ਦਾ ਸਮਾਂ ਰੱਖਿਆ ਗਿਆ ਹੈ। 21 ਦਸੰਬਰ ਨੂੰ ਵੋਟਾਂ ਪੈਣਗੀਆਂ, ਦਿਨ ਤੈਅ ਕਰ ਦਿੱਤਾ ਗਿਆ ਹੈ। 21 ਦਸੰਬਰ ਨੂੰ ਪੰਜ ਨਗਰ ਨਿਗਮ ਚੋਣਾਂ ਪੈਂਡਿੰਗ ਨੇ ਔਰ ਇਹ ਨਗਰ ਨਿਗਮ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਔਰ ਕੱਲ ਤੋਂ ਨੋਟੀਫਿਕੇਸ਼ਨ ਜਿਹੜਾ ਆ 9 ਤੋਂ ਲੈ ਕੇ 12 ਤੱਕ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਨੋਮੀਨੇਸ਼ਨਸ ਨੇ ਉਹ ਭਰੀਆਂ ਜਾਣਗੀਆਂ। ਨੋਮੀਨੇਸ਼ਨ ਦਾ ਸਮਾਂ ਵੀ ਦੱਸਿਆ ਗਿਆ, ਤੁਸੀਂ ਕਿੰਨੇ ਤੋਂ ਕਿੰਨੇ ਨੋਮੀਨੇਸ਼ਨ ਫਿਲ ਕਰ ਸਕਦੇ ਹੋ।
9 ਦਸੰਬਰ ਤੋਂ ਲੈ ਕੇ ਤੇ 12 ਦਸੰਬਰ ਤੱਕ ਜਿਹੜਾ ਨੋਟੀਫਿਕੇਸ਼ਨ ਹੈ, ਉਹ ਇਹ ਹੈ ਕਿ ਤੁਸੀਂ ਨੋਮੀਨੇਸ਼ਨ ਆਪਣੀ ਫਾਈਲ ਕਰ ਸਕਦੇ ਹੋ। ਜਿੰਨਾ ਜਿੰਨਾ ਉਮੀਦਵਾਰਾਂ ਨੇ ਵੀ ਐਮਸੀ ਦੀ ਇਲੈਕਸ਼ਨ ਦੇ ਵਿੱਚ ਖੜੇ ਹੋਣਾ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਆਪਣੀ ਉਮੀਦਵਾਰੀ ਦਾਖਲ ਕਰਨੀ ਹੈ, ਤਾਂ ਉਹਨਾਂ ਦਾ ਸਮਾਂ 9 ਦਸੰਬਰ ਤੋਂ ਲੈ ਕੇ 12 ਦਸੰਬਰ ਤੱਕ ਤੁਸੀਂ ਆਪਣੀ ਫਾਈਲ ਜਿਹੜੀ ਹੈ ਉਹ ਨੋਮੀਨੇਸ਼ਨ ਕਰ ਸਕਦੇ ਹੋ। ਔਰ ਜੇਕਰ ਤੁਸੀਂ ਉਮੀਦਵਾਰੀ ਵਾਪਸ ਲੈਣਾ ਚਾਹੁੰਦੇ ਹੋ, ਨੋਮੀਨੇਸ਼ਨ ਵਾਪਸ ਲੈਣੀ ਹੈ, ਤਾਂ ਉਹਦੇ ਵਾਸਤੇ 14 ਦਸੰਬਰ ਦਾ ਦਿਨ ਦਿੱਤਾ ਗਿਆ। 14 ਦਸੰਬਰ ਤੱਕ ਤੁਸੀਂ ਆਪਣੀ ਨੋਮੀਨੇਸ਼ਨਸ ਜਿਹੜੀਆਂ ਨੇ ਉਹ ਵਾਪਸ ਲੈ ਸਕਦੇ ਹੋ। ਔਰ 21 ਦਸੰਬਰ ਨੂੰ ਵੋਟਾਂ ਪੈਣਗੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ, 21 ਦਸੰਬਰ ਨੂੰ ਵੋਟਾਂ ਪੈਣਗੀਆਂ। ਪਰ ਇਸ ਦੇ ਨਾਲ ਕੀ ਤੁਹਾਨੂੰ ਇਹ ਵੀ ਦੱਸ ਦਈਏ, ਐਕਸਪੈਂਡੀਚਰ ਦੀ ਗੱਲ ਕਰਦੇ ਹਾਂ, ਖਰਚਾ ਤੁਸੀਂ ਦੇਖਿਆ, ਚਾਹੇ ਉਹ ਅਸੈਂਬਲੀ ਦੀ ਇਲੈਕਸ਼ਨ ਹੋਵੇ, ਚਾਹੇ ਕਿ ਉਹ ਪੰਚਾਇਤੀ ਇਲੈਕਸ਼ਨਾਂ ਕਿਉਂ ਨਾ ਹੋਣ, ਸਰਪੰਚੀ ਦੀਆਂ, ਉਹਦੇ ਵਿੱਚ ਖਰਚਾ ਬਹੁਤ ਕੀਤਾ ਜਾਂਦਾ। ਹਾਲਾਂਕਿ ਸਮੇਂ ਸਿਰ ਪੰਜਾਬ ਇਲੈਕਸ਼ਨ ਕਮਿਸ਼ਨ ਇਹ ਹਦਾਇਤਾਂ ਦਿੰਦੀ ਹੈ ਕਿ ਇੰਨਾ ਹੀ ਖਰਚਾ ਕੀਤਾ ਜਾ ਸਕਦਾ ਹੈ ਜਾਂ ਇੰਨਾ ਹੀ ਖਰਚਾ ਹੋਣਾ ਚਾਹੀਦਾ ਹੈ, ਔਰ ਇਸ ਦੇ ਵਾਸਤੇ ਵੀ ਇੱਕ ਬਕਾਇਦਾ ਸ਼ਡਿਊਲ ਬਣਾਇਆ ਗਿਆ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਐਮਸੀ ਚੋਣਾਂ ਦੇ ਵਾਸਤੇ ਐਮਸੀ ਜਿਹੜਾ ਆ ਉਹ 4 ਲੱਖ ਰੁਪਏ ਤੱਕ ਦਾ ਖਰਚਾ ਕਰ ਸਕਦਾ ਹੈ। ਔਰ ਇਸ ਦੇ ਨਾਲ ਕੀ ਜਿਹੜਾ ਕਲਾਸ 1 ਦਾ ਦਰਜਾ ਹੈ, ਕਲਾਸ 1 ਦੇ ਵਿੱਚ ਕਿੰਨਾ ਖਰਚਾ ਹੋ ਸਕਦਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਇਹ ਧਿਆਨ ਰੱਖਣ ਯੋਗ ਗੱਲਾਂ ਨੇ। ਕਲਾਸ 2 ਦੇ ਵਿੱਚ 2,30,000 ਹੈ ਔਰ ਕਲਾਸ 1 ਦੇ ਵਿੱਚ 3,60,000 ਤੱਕ ਖਰਚਾ ਕਰ ਸਕਦੇ ਹੋ। ਯਾਨੀ ਕਿ ਐਮਸੀ ਵਾਸਤੇ 4 ਲੱਖ, ਕਲਾਸ 1।